ਗੁੱਡ ਮਾਰਨਿੰਗ ਸਾਰਿਆਂ ਨੂੰ, welcome back to my channel. ਸਾਡੀ ਸਵੇਰੇ ਸਵੇਰੇ ਸਫਾਈ ਸ਼ੁਰੂ ਹੋ ਗਈ ਆ। ਅੰਕਿਤਾ ਚਲ ਗਈ ਹੈ ਸਕੂਲ, ਉਹਨੂੰ ਸਕੂਲੇ ਭੇਜ ਕੇ ਤਾਂ ਅਸੀਂ ਆ ਗਏ ਹਾਂ ਬੈਕਯਾਰਡ ਵਿੱਚ। ਬਾਊ ਜੀ ਨੇ ਮੇਰੀ ਕੋਟੀ ਪਾਈ ਆ। ਫਰੰਟ ਯਾਰਡ ਤੇ ਕਾਫੀ ਠੰਡ ਸੀਗੀ ਤਾਂ ਮੈਂ ਆਪਣੀ ਕੋਟੀ ਲਾਹ ਕੇ ਤੇ ਪਾਤੀ, ਤਾਂ ਹੁਣ ਲਾਹੁੰਦਾ ਨਹੀਂ ਹੈਗਾ ਤੇ ਹੁਣ ਪ੍ਰਟੈਂਡ ਕਰਦਾ ਵੀ ਮੰਮਾ ਆ ਉਹ। ਦੇਖੋ ਤੇ ਮੇਰੇ ਵਾਂਗੂ ਲੱਗਾ ਸਫਾਈ ਕਰਨ। ਤੇ ਕਿਉਂਕਿ ਮੈਂ ਇੱਕ ਦਿਨ ਸਾਰੀ ਬੈਕਯਾਰਡ ਸਾਫ਼ ਕੀਤੀ ਸੀ ਤਾਂ ਉਦੋਂ ਆਹੀ ਕੰਮ ਹੁੰਦਾ ਸੀਗਾ ਤੇ ਮੈਨੂੰ ਨੋਟਿਸ ਕਰਦਾ ਸੀ ਤੇ ਦੇਖੋ ਲੱਗਾ। ਜੋ ਮੈਂ ਕਰਨਾ ਉਹ ਤਾਂ ਇਹਨੇ ਕਰਨਾ ਹੀ ਕਰਨਾ ਹੈ ਨਾ। ਲਾ ਮੰਮਾ ਦੀ ਕੋਟੀ ਲਾਹ ਦੋ। ਹੈਂ, ਜਿੱਪ ਖੋਲ੍ਹ ਕੇ ਨਾ ਮੰਮਾ ਨੂੰ ਦੇ ਦੋ। Wow, good job. ਇਹਨੂੰ ਸਮਝ ਨਹੀਂ ਆਉਂਦੀ ਹੈ ਕਿ ਕਿੱਦਾਂ ਕਰਾਂ। ਹੈਲਪ ਚਾਹੀਦੀ ਹੈ? ਨੋ। ਅੱਛਾ ਜੀ। ਚਲੋ ਜੀ। ਨਾ ਸਾਡੇ ਆਹ ਇਹਨੂੰ ਕੰਬੋ ਦਾ ਬੂਟਾ ਕਹਿੰਦੇ ਆ ਨਾ, ਇਹ ਅਸੀਂ ਇੱਦਾਂ ਰੱਖ ਲਿਆ ਤੇ ਇਹਨਾਂ ਨੂੰ ਬੀ ਪੈ ਗਏ ਆ। ਤੇ ਇਹ ਆਪਾਂ ਵਧਾਉਣਾ ਹੈ ਥੋੜ੍ਹਾ, ਇਹਨੂੰ ਬੀ ਲੱਗੂਗਾ ਤੇ ਜ਼ਿਆਦਾ ਆਪਾਂ ਫਿਰ ਜਗ੍ਹਾ ਤੇ ਲਾਉਂਗੇ। ਇਹ ਵੀ ਚਲਾ ਕੇ ਦਿਖਾ ਦਿਓ। ਉਹਨੂੰ ਹੱਥ ਨਾਲ ਹੀ ਧੱਕਾ ਲਾਤਾ, ਉਹ ਚਲ ਗਈ। ਤੇ ਅੱਜ ਦਾ ਪਲਾਨ ਆ ਸਾਡਾ ਵੀ ਘਰ ਦੀ ਗੋਭੀ ਦੀ ਸਬਜ਼ੀ ਬਣਾਉਣ ਦਾ। ਤੇ ਅੱਜ ਮੈਂ ਗੋਭੀ ਦੀ ਹਾਰਵੈਸਟਿੰਗ ਕਰਨੀ ਆ। ਤੇ ਹਲੇ ਤਾਂ ਸਵੇਰਾ ਆ ਤੇ ਮੈਂ ਥੋੜ੍ਹਾ ਕਿਚਨ ਦਾ ਕੰਮ ਕਰਕੇ, ਸਾਰੀ ਸਫਾਈ ਕਰਕੇ ਤਾਂ ਫੇਰ ਆਪਾਂ ਬਣਾਉਂਗੇ ਸਬਜ਼ੀ। ਤੇ ਆਪਾਂ ਆਹ ਵਾਲਾ ਫੁੱਲ ਤੋੜ ਲੈਣਾ ਆ ਤੇ ਆਹ ਵੀ ਫੁੱਲ ਤੋੜ ਲੈਣਾ, ਕਿਉਂਕਿ ਇਸ ਫੁੱਲ ਨੂੰ ਛੇਤੀ ਤੋੜਨ ਦਾ ਕਾਰਨ ਇਹ ਹੈ ਕਿਉਂਕਿ ਥੋੜ੍ਹਾ ਖਿੱਲਰੀ ਜਾਂਦਾ ਆ ਤੇ ਪੱਕ ਜਾਣਾ ਆ, ਕਿਉਂਕਿ ਗੋਭੀ ਦਾ ਜਿਹੜਾ ਸੀਜ਼ਨ ਆ ਉਹ ਲੰਘ ਚੁੱਕਿਆ ਆ। ਵੀ ਮੇਰਾ ਮਿੱਕੀ ਮਾਊਸ ਆ ਗਿਆ। ਇਹ ਨਾ ਅੱਜ ਕੱਲ੍ਹ ਗੱਡੀਆਂ ਬਹੁਤ ਸਹੀ ਕਰਦਾ ਹੈ, ਦੇਖੋ ਤੇ। ਹਾਂਜੀ ਵੀ ਇਹ ਮਕੈਨਿਕ ਬਣ ਜਾਂਦਾ ਹੈ ਨਾ। ਦੇਖੋ ਆਪਣੇ ਹੈਮਰ, ਜਿੰਨਾ ਕੱਸੀ ਦਾ ਆ, ਚਾਬੀਆਂ ਚੁਬੀਆਂ। ਦੇਖੋ ਬਾਬੂ, ਤੁਸੀਂ ਕੀ ਕਰਦੇ ਆ? ਤੁਹਾਡਾ ਗਰਾਜ ਕਿੱਥੇ ਆ ਗੱਡੀਆਂ ਠੀਕ ਕਰਨ ਵਾਲਾ? ਅੱਛਾ, ਉਹ ਫਰੰਟ ਤੇ ਆ ਵੀ ਜਿੱਥੇ ਗੱਡੀ ਖੜ੍ਹੀ ਹੁੰਦੀ ਆ। ਤੇ ਤੁਹਾਡੀ ਗੱਡੀ ਨੂੰ ਕੀ ਹੋ ਗਿਆ? ਖਰਾਬ ਹੋ ਗਈ ਗੱਡੀ? ਠੀਕ ਕਰਦੇ ਆ?
ਜੋਰਡਨ, ਸਤਿ ਸ੍ਰੀ ਅਕਾਲ ਬੁਲਾ ਦਿਓ ਪਹਿਲਾਂ ਹੱਥ ਜੋੜ ਕੇ ਸਾਰਿਆਂ ਨੂੰ। ਪਹਿਲਾਂ ਗੱਡੀ ਥੱਲੇ ਰੱਖੋ। ਹਾਂ, ਗੱਡੀ ਥੱਲੇ ਰੱਖ ਕੇ ਇੱਦਾਂ ਪ੍ਰੋਪਰਲੀ ਹੱਥ ਜੋੜ ਕੇ। ਤੁਸੀਂ ਠੀਕ ਹੈ ਸਾਰੇ? ਸਾਰੇ? ਅੱਛਾ ਜੀ। ਆਪਾਂ ਗੋਭੀ ਦੇ ਫੁੱਲ ਤੋੜਨੇ ਆ, ਓਕੇ? ਅੱਜ ਮੰਮਾ ਦੀ ਹੈਲਪ ਕਰਾਉਂਗੇ? ਨੋ। ਅੱਛਾ ਅੱਛਾ, ਫਿਰ ਤੁਸੀਂ ਆਪਣੇ ਕੰਮ 'ਚ ਬਹੁਤ ਬਿਜ਼ੀ ਹੈ ਨਾ। ਹਾਂਜੀ, ਕੀ ਤੁਸੀਂ ਕਰਨਾ? ਹੁਣ ਵੀ ਆਪਾਂ ਲੱਗੇ ਆ ਹਾਰਵੈਸਟਿੰਗ ਕਰਨ, ਗੋਭੀ ਲੱਗੇ ਆ ਤੋੜਨ ਤੇ ਜੋਰਡਨ ਨੇ ਆਪਣੀ ਕੌਲੀ ਚੱਕ ਲਈ, ਕੌਲੀ ਨਹੀਂ ਪਲੇਟ ਲੈ ਆਏ ਆ। ਦੇਖੋ ਦੀ। ਓਏ, ਤੁਸੀਂ ਹੁਣ ਕੀ ਕਰਨਾ? ਗੋਭੀ ਤੋੜਨੀ? ਅੱਜ ਆਪਾਂ ਲੰਚ ਦੇ ਵਿੱਚ ਲੱਗੇ ਆ ਗੋਭੀ ਬਣਾਉਣ। ਮੈਂ ਤੇ ਜੋਰਡਨ ਦੋਨਾਂ ਨੇ ਆਪਾਂ ਅੱਜ ਹਾਰਵੈਸਟਿੰਗ ਕਰਨੀ ਆ ਗੋਭੀ ਦੀ। ਸਾਡਾ ਪਹਿਲਾ ਫੁੱਲ ਅਸੀਂ ਤੋੜਨਾ ਆ ਗੋਭੀ ਦਾ ਆਪਣੇ ਗਾਰਡਨ 'ਚੋਂ। ਅਸੀਂ ਤਾਂ ਬਹੁਤ ਐਕਸਾਈਟਡ ਆ ਆਪਣੀ ਗੋਭੀ ਤੋੜਨ ਦੇ ਲਈ। ਇੱਧਰ ਆ, ਜ਼ਿਆਦਾ ਐਕਸਾਈਟਡ ਆ ਮੇਰੇ ਨਾਲ। ਓਕੇ, ਮੈਂ ਤੈਨੂੰ ਦਿੰਦੀ ਆ। ਓਕੇ, ਆਪਾਂ ਜੜ੍ਹ ਤੇ ਪੱਟ ਲੈਣਾ ਹੈ ਕਿਉਂਕਿ ਤੇ ਉਸ ਫੁੱਲ ਦੇ ਨਾਲ ਨਾਲ ਜਿਹੜਾ ਨਾ ਇੱਕ ਆਪਾਂ ਆਹ ਵੀ ਫੁੱਲ ਤੋੜ ਲੈਣਾ ਹੈ ਕਿਉਂਕਿ ਇਹ ਵੀ ਵੱਡਾ ਆ ਤੇ ਸਾਡੇ ਲਈ ਇਹਨੇ ਸਬਜ਼ੀ ਹੋ ਜਾਣੀ ਹੈ। ਤੇ ਉੱਧਰ ਛੋਟੇ ਛੋਟੇ ਆ, ਇਹਨਾਂ ਦੀ ਆਪਾਂ ਇਹਨਾਂ ਨੂੰ ਬਾਅਦ ਚ ਤੋੜੂੰਗੇ। ਇੱਧਰ ਹੋਰ ਵੀ ਆ, ਇਹ ਤੇ ਪੱਤਿਆਂ ਦੇ ਵਿੱਚ ਲੁਕ ਜਾਂਦਾ ਆ। ਇੱਕ ਤਿੰਨ ਫੁੱਲ ਹੋਰ ਤਿਆਰ ਹੋਣੇ ਆ ਤੇ ਉਹ ਆਪਾਂ ਅਗਲੀ ਵਾਰ ਤੋੜੂੰਗੇ। ਇਹਦੀ ਜੜ ਵੱਡੀ ਆ ਉਹਦੇ ਨਾਲੋਂ, ਦੂਜੇ ਨਾਲੋਂ। ਮੇਰੇ ਤੇ ਜੋਰਡਨ ਦੀ ਸਾਡੀ ਹਾਰਵੈਸਟਿੰਗ ਦੇਖੋ ਬਈ। ਜੋਰਡਨ, ਫੜ ਫੁੱਲ। ਪੱਤੇ ਪੱਤੇ ਹੁੰਦੇ ਜ਼ਿਆਦਾ, ਫੁੱਲ ਤਾਂ ਵਿਚਾਰਾ ਛੋਟਾ ਜਿਹਾ ਹੀ ਨਿਕਲਦਾ ਹੁੰਦਾ ਵਿੱਚ। ਆਪਾਂ ਗੋਭੀ ਦੇ ਨਾਲ ਨਾਲ ਹੁਣ ਥੋੜਾ ਧਨੀਆ ਵੀ ਤੋੜ ਲੈਂਦੇ ਆ ਕਿਉਂਕਿ ਨਹੀਂ ਤੇ ਪੱਕ ਜਾਣਾ ਹੈ। ਬੱਚੇ ਨਹੀਂ, ਸ਼ਾਰਪ ਆ ਰਾਜੇ। ਮੈਂ ਨਾ ਤੜਕੇ ਦਾ ਸਮਾਨ ਤਿਆਰ ਕਰ ਲਿਆ ਆ ਤੇ ਇੱਧਰ ਮੈਂ ਆਲੂ ਵੀ ਕੱਟ ਲਏ ਆ ਗੋਭੀ ਦੇ ਲਈ। ਤੇ ਇੱਧਰ ਆਪਾਂ ਆਪਣੀ ਗੋਭੀ ਵੀ ਕੱਟ ਕੇ ਧੋ ਕੇ ਰੱਖ ਲਈ ਹੈ ਤੇ ਪਾਣੀ ਨਿਚੜਦਾ ਇਹਦੇ ਵਿੱਚੋਂ।
ਆਪਣੀ ਸਬਜ਼ੀ ਬਣ ਗਈ ਆ। ਦੇਖੋ ਬਣ ਕੇ ਕਿੰਨੀ ਵਧੀਆ ਬਣੀ ਆ ਤੇ ਕਲਰ ਵੀ ਬਹੁਤ ਵਧੀਆ ਆਇਆ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਧਨੀਆ। ਲਓ ਜੀ, ਆਪਣੀ ਸਬਜ਼ੀ ਤਿਆਰ ਆ ਹੁਣ। ਇੱਧਰ ਚਟਣੀ ਦਾ ਵੀ ਸਾਰਾ ਸਮਾਨ ਤਿਆਰ ਆ, ਮੈਂ ਸਾਰਾ ਕੁਝ ਵਿੱਚ ਪਾਇਆ, ਪਰ ਹੁਣ ਜਦੋਂ ਇਹਨੂੰ ਗ੍ਰਾਈਂਡ ਕਰਨਾ, ਸਮਾਨ ਥੱਲੇ ਚਲ ਜਾਣਾ ਹੈ ਸਾਰਾ। ਆਪਣੀ ਚਟਣੀ ਵੀ ਬਣ ਗਈ ਆ, ਦੇਖੋ ਕਿੰਨਾ ਵਧੀਆ ਕਲਰ ਆਇਆ ਇਹਦਾ। ਇਹ ਖਾਣ ਨੂੰ ਵੀ ਬੜੀ ਵਧੀਆ ਲੱਗਣੀ ਆ, ਜਿੱਦਾਂ ਕੂੰਡੇ 'ਚ ਬਣੀ ਹੁੰਦੀ ਨਾ, ਇਦਾਂ ਦੀ ਲੱਗਦੀ ਦੇਖਣ ਨੂੰ। ਮੈਂ ਥੋੜੀ ਮੋਟੀ ਮੋਟੀ ਰੱਖਦੀ ਹੁੰਦੀ ਆ, ਜਿੱਦਾਂ ਜ਼ਿਆਦਾ ਨਹੀਂ ਗ੍ਰਾਈਂਡ ਕਰਦੀ ਹੈਗੀ ਚਟਣੀ ਨੂੰ, ਫਿਰ ਪੇਸਟ ਜਿਹਾ ਚੰਗਾ ਨਹੀਂ ਲੱਗਦਾ ਹੈਗਾ। ਤਾਂ ਥੋੜੇ ਖੜੇ ਖੜੇ ਧਨੀਆ, ਗੰਢੇ ਗੁੰਡੇ ਇਦਾਂ ਵਧੀਆ ਲੱਗਦੇ ਆ। ਲਓ ਜੀ, ਅਸੀਂ ਜਿਹੜੀਆਂ ਆਹ ਮਿਰਚਾਂ ਲਿਆਂਦੀਆਂ ਸੀਗੀਆਂ ਕੋਸਕੋ ਤੋਂ, ਆਪਾਂ ਇਹ ਬੂਟੇ ਲੱਗੇ ਆ ਇੱਥੇ ਲਾਉਣ, ਤੇ ਆ ਵੀ ਮਿਰਚਾਂ ਇੱਥੇ ਲਾ ਦੇਣੀਆਂ ਆ। ਮਿੱਟੀ ਤਾਂ ਸਾਰੀ ਮੈਂ ਤਿਆਰ ਕੀਤੀ ਸੀ ਇੱਕ ਦਿਨ, ਤੇ ਆਪਾਂ ਬਸ ਟੋਏ ਕੱਢ ਕੇ ਤੇ ਇੱਥੇ ਗੱਡ ਦੇਣੇ ਆ ਇਹ ਬੂਟੇ। ਇੱਧਰ ਆਪਾਂ ਚਾਰ ਟੋਏ ਕੱਢ ਲਏ ਆ, ਹੁਣ ਇਹਦੇ ਵਿੱਚ ਆਪਾਂ ਲਾ ਦੇਣੀਆਂ ਮਿਰਚਾਂ, ਚਾਰੇ ਬੂਟੇ ਸਾਡੇ ਕੋਲ। ਤੇ ਜੋਰਡਨ ਮੇਰੀ ਜਗ੍ਹਾ ਤੇ ਬਹਿ ਗਿਆ। ਜੋਰਡਨ ਉੱਠੋ ਬੱਚੇ, ਕਮ ਔਨ ਪੁੱਤ। ਆਪਾਂ ਲਾ ਲਏ ਆ ਬੂਟੇ ਇੱਥੇ, ਤੇ ਦੇਖੋ ਜੋਰਡਨ ਬਾਊ ਜੀ ਸਾਰਾ ਕ੍ਰੈਡਿਟ ਲੈ ਕੇ ਜਾ ਰਹੇ ਆ। ਮੈਂ ਕਰਕੇ ਹਟੀ ਕੰਮ ਤੇ ਛੇਤੀ ਛੇਤੀ ਦੌੜ ਕੇ ਆ ਕੇ ਬਹਿ ਗਿਆ ਹਨਾ, ਤੇ ਪ੍ਰੀਟੈਂਡ ਕਰਦਾ ਵੀ ਮੈਂ ਸਾਰੇ ਬੂਟੇ ਲਾਏ ਆ। Thank you. Good job ਪੁੱਤ। ਚਲੋ, ਆਪਣੇ ਬੂਟੇ ਲੱਗ ਗਏ ਆ। ਚਲੋ, ਇਹਨੂੰ ਟੰਗੀਏ। ਚਲੋ ਜੀ, ਆਪਣੀਆਂ ਸਟ੍ਰਾਬੇਰੀਆਂ ਲੱਗ ਗਈਆਂ।
One, two, three, four, five, six.
6। <laughs> ਬੱਚੇ, ਓਨਲੀ ਚਾਰ ਬੂਟੇ ਸੀ, ਓਨਲੀ ਫੋਰ ਬੂਟੇ। ਸਿਕਸ ਕਿੱਥੋਂ ਆ ਗਏ? ਹੈਂ? ਹਾਂ, ਫੋਰ ਸੀ। ਲਓ ਜੀ, ਜੋਰਡਨ ਹੁਣ ਜਿਹੜੀਆਂ ਨਵੀਆਂ ਸਬਜ਼ੀਆਂ ਲਾਈਆਂ, ਉਹਨਾਂ ਨੂੰ ਲੱਗਾ ਪਾਣੀ ਲਾਉਣ। ਇੱਥੇ ਲਾਓ ਪਾਣੀ। Good job. Thank you.
ਕੋਈ ਨਹੀਂ, ਜਿਹਨੂੰ ਮਰਜ਼ੀ ਲਾ ਦਿਓ, ਸਾਰਿਆਂ ਨੂੰ ਵਾਟਰ ਲਾਉਣ ਵਾਲਾ ਹੈ। ਸਾਡਾ ਪਲਾਨ ਬਣ ਗਿਆ ਬਾਹਰ ਖਾਣਾ ਖਾਣ ਜਾਣ ਦਾ, ਤੇ ਉਧਰ ਦੀਦੀ ਹੁਣਾਂ ਦਾ ਫੋਨ ਆ ਜਾਂਦਾ ਹੈ ਬਾਰ-ਬਾਰ, ਤੁਸੀਂ ਕੀ ਖਾਣਾ ਆ, ਬਾਹਰ ਜਾਣਾ ਕਿ ਨਹੀਂ? ਬਸ ਫੋਨ ਕਰਦੇ ਕਰਦੇ ਨਹੀਂ ਵੀ ਮਨ ਹੁੰਦਾ ਨਾ, ਤਾਂ ਵੀ ਮਨ ਕਰ ਜਾਂਦਾ ਬਾਹਰ ਖਾਣ ਨੂੰ, ਹਨਾ। ਤੇ ਹੁਣ ਅਸੀਂ ਜਾਂਦੇ ਪਏ ਆ ਕੁਝ ਖਾਣ। ਇੱਧਰ ਜੋਰਡਨ ਦਾ ਵੀ ਹੱਥ ਫੜ ਲੂੰਗਾ। ਹਾਂ, ਆਹ ਵੀ ਤਾਂ ਪੈਟੀਓ ਬਣਾਇਆ, ਪੈਟੀਓ ਦੇ ਬਾਹਰ ਬੈਠ ਕੇ ਤਾਂ ਲੋਕੀ ਖਾਂਦੇ ਆ। ਬਾਊ ਜੀ। ਹਾਂਜੀ। ਉਹ ਜੋਰਡਨ ਕੀ ਕਰਦਾ ਬਈ? ਵਾਓ।
ਆ ਗਿਆ ਤਾਂ ਮੈਨੂੰ ਇੱਕ ਲੱਗ ਗਿਆ। ਚੱਲ ਇਹਨੂੰ ਏਦਾਂ ਦਾ ਰੰਗ ਮਿਲ ਗਿਆ।
ਸਾਡਾ ਫੂਡ ਆ ਗਿਆ ਆ। ਦੇਖੋ ਕਿੰਨਾ ਯੰਮੀ ਲੱਗਦਾ ਆ। ਤੇ ਇੱਧਰ ਜੋਰਡਨ ਲੱਗਾ ਫਰਾਈਆਂ ਖਾਣ। ਸਾਰਿਆਂ ਦਾ ਖਾਣਾ ਆ ਗਿਆ ਆ। ਅੰਕੂ ਇੱਧਰ ਪੀਜ਼ਾ ਖਾਂਦੀ ਆ। ਦੇਖੋ ਕਿੰਨਾ ਵਧੀਆ ਨਾ। ਕੋਈ ਹੁਣ ਚੱਲੇ ਜਾਣ। ਖਾਣਾ ਖਾ ਕੇ ਅਸੀਂ ਬਾਹਰ ਆ ਗਏ ਆ। ਜੋਰਡਨ, ਚਲੋ ਆ ਜਾਓ, ਗੱਡੀ 'ਚ ਬੈਠੋ, ਦੀਪੀ ਲੱਗੀ ਆਣ। ਚਲੋ ਚਲੋ ਚਲੋ, ਕਮ ਔਨ। <laughs> ਕੱਦੂ। ਔਰ ਸਾਹਮਣੇ ਹੈਗਾ Indian restaurant, Indian Oven.
Mommy, water park.
Yes ਬੱਚਾ, ਵਾਟਰ ਪਾਰਕ ਦੇਖ ਕੇ ਰੌਲਾ ਚੱਕਿਆ ਪਿਆ।
Mama, water park.
ਉਹਨੇ ਗਰਮੀਆਂ ਨੂੰ ਖੁੱਲਣਾ, ਤੈਨੂੰ ਉਦੋਂ ਲੈ ਕੇ ਆਉਂਗੀ, okay?
Mommy, water park.
See you in next video.
See you next video.
Bye bye, Sat Sri Akal.
Bye bye, Jackie go.
ਹੱਥ ਜੋੜ ਕੇ।
Bye bye, Jackie go.
Okay.